ਬਸ ਮੈਂ ਕਹਿੰਦਾ ਜੀ, ਜੋ khalsa aid ਸਾਡੇ ਵਾਸਤੇ ਕਰ ਰਹੀ ਹੈ, ਬਹੁਤ ਵਧੀਆ ਉਪਰਾਲਾ ਹੈ। ਇਹ ਉਪਰਾਲਾ ਚੱਲਦਾ ਰਹਿਣਾ ਚਾਹੀਦਾ ਹੈ, ਇਹੀ ਅਰਦਾਸ ਹੈ ਆਪਣੀ।
ਫਿਰ ਇਹਨਾਂ ਨੇ khalsa aid ਵਾਲਿਆਂ ਮਦਦ ਕੀਤੀ, ਜਿਸ ਨਾਲ ਅਸੀਂ ਬੱਚੇ ਨੂੰ ਅੱਜ ਪੜ੍ਹਾ ਸਕਦੇ ਹਾਂ। ਮੰਥਲੀ ਫੀਸ ਪੂਰੀ ਦਿੱਤੀ ਗਈ ਜੀ। khalsa aid ਵਾਲਿਆਂ ਦੇ ਜੀ ਹੱਥ ਜੋੜ ਕੇ ਧੰਨਵਾਦ ਵੀ ਸਾਡੀ ਮਦਦ ਕੀਤੀ, ਅੱਜ ਵੀ ਸਾਡੀ ਕਰ ਰਹੇ ਨੇ। ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ।
ਸਰ, ਮੇਰੀ ਬੇਟੀ ਦੀ ਫੀਸ khalsa aid ਵੱਲੋਂ ਹੀ ਮਦਦ ਕਰ ਰਹੇ ਨੇ। ਉਹਨੇ ਬਹੁਤ ਮਦਦ ਕੀਤੀ ਹੈ, 5 ਸਾਲ ਹੋ ਗਏ ਉਹਨੇ ਹੀ ਸਾਡੀ ਮਦਦ ਕਰਦੇ ਆ ਰਹੇ ਨੇ।
ਸਾਡੇ ਬੇਟੇ ਦੀ ਪੜ੍ਹਾਈ ਇੱਕ ਸਾਲ ਤੋਂ ਬਹੁਤ ਵਧੀਆ ਕਰਵਾ ਰਹੇ ਨੇ, ਫੀਸ ਭਰਦੇ ਪਏ ਨੇ। ਉਹਨਾਂ ਨੇ ਸਾਰਾ ਖਰਚਾ ਚੱਕਿਆ ਬੇਟੇ ਦਾ ਸਾਰਾ ਪੜ੍ਹਾਈ ਦਾ। ਅਸੀਂ ਬਸ ਇਹੀ ਕਹਿਣਾ ਚਾਹਾਂਗੇ ਵੀ ਬਹੁਤ ਵਧੀਆ khalsa aid, ਬਹੁਤ ਸਾਰਿਆਂ ਦਾ ਹੀ ਭਲਾ ਕਰਦੇ ਨੇ, ਵੀ ਬਹੁਤ ਵਧੀਆ ਨੇ।
ਮੇਰੇ ਦੋ ਬੱਚਿਆਂ ਦੀ ਫੀਸ ਹੈ। ਪਹਿਲਾਂ ਤਾਂ ਇੱਕ ਬੱਚੇ ਦੀ ਜਾਂਦੀ ਸੀ, ਹੁਣ ਦੋ ਬੱਚਿਆਂ ਦੀ ਜਾਂਦੀ ਹੈ। ਬੱਚੇ ਪੜ੍ਹ ਰਹੇ ਹੈ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਸਰ, ਧੰਨਵਾਦ ਜੀ ਆਪ khalsa aid ਦਫ਼ਤਰ, ਉਹਨਾਂ ਦੀ ਬਹੁਤ ਮਿਹਰਬਾਨੀ ਜੀ, ਜੋ ਸਾਡੀ ਮਦਦ ਕਰ ਰਹੇ ਜੀ। ਧੰਨਵਾਦ ਜੀ ਬਹੁਤ ਬਹੁਤ।